Sukhbir Singh Badal ਕੁਝ ਹੀ ਦੇਰ ਬਾਅਦ ਫਰੀਦਕੋਟ ਵਿੱਚ ਐਂਟਰ ਹੋਣ ਵਾਲੇ ਨੇ। Bunty Romana ਸਾਹਿਬ ਸਾਡੇ ਨਾਲ ਮੌਜੂਦ। ਰੋਮਾਣਾ ਸਾਹਿਬ, ਕਿਸ ਤਰੀਕੇ ਤਿਆਰੀਆਂ ਹੈਗੀਆਂ ਇਸ ਵਕਤ?
ਵੈਸੇ ਜੇ ਇਹ ਤਾਂ ਤੁਹਾਡਾ ਇੱਕ ਰੂਟੀਨ ਦਾ ਸਵਾਲ ਹੈ, ਜੇ ਤੁਸੀਂ ਕੈਮਰਾ ਘੁਮਾ ਕੇ ਲੋਕਾਂ ਨੂੰ ਦਿਖਾ ਦਿਓਗੇ ਤੇ ਆਪ ਹੀ ਪਤਾ ਚੱਲ ਜੂ ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਸ ਤਰ੍ਹਾਂ ਦਾ ਲੋਕਾਂ 'ਚ ਜੋਸ਼ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਹੈ। ਲੋਕ ਇੱਧਰ ਨੂੰ ਹੋ ਜਾਓ ਜੀ ਟ੍ਰੈਫਿਕ ਤੋਂ ਥੋੜ੍ਹਾ ਜਿਹਾ। ਲੋਕ ਕਿਸ ਤਰ੍ਹਾਂ ਨਾਲ, ਕਿਸ ਬੇਸਬਰੀ ਨਾਲ ਸਰਦਾਰ Sukhbir Singh Badal ਦਾ ਤੇ ਪੰਜਾਬ ਬਚਾਓ ਯਾਤਰਾ ਦਾ ਉਡੀਕ ਕਰ ਰਹੇ ਆ, ਜੋ Sukhbir Singh Badal ਵਾਲਾ ਜੋ ਇੱਕ ਬੜੀ ਆਸ ਦੀ ਨਿਗਾਹ ਨਾਲ ਦੇਖ ਰਹੇ।
ਕਿਹੋ ਜਿਹਾ ਬੂਸਟ ਮਿਲਣ ਵਾਲਾ ਹੈ ਨੌਜਵਾਨਾਂ ਨੂੰ ਜਦੋਂ Sukhbir Singh Badal ਐਂਟਰ ਕਰ ਰਹੇ ਆ?
ਤੁਸੀਂ ਆਪਦੇ ਕੈਮਰੇ ਰਾਹੀਂ ਦਿਖਾਇਓ ਲੋਕਾਂ ਨੂੰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਸਾਡੇ ਵਿਧਾਨ ਸਭਾ ਹਲਕੇ ਚੋਂ, ਹਜ਼ਾਰਾਂ ਦੀ ਗਿਣਤੀ 'ਚ ਮੋਟਰਸਾਈਕਲ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ, ਹਜ਼ਾਰਾਂ ਦੀ ਗਿਣਤੀ 'ਚ ਕਾਰਾਂ, ਤੇ ਰਸਤੇ ਦੇ ਵਿੱਚ ਤੁਸੀਂ ਦੇਖਿਓ ਜਿਸ ਤਰ੍ਹਾਂ ਨਾਲ ਲੋਕ ਸਰਦਾਰ Sukhbir Singh Badal ਦਾ ਸਵਾਗਤ ਕਰਦੇ ਆ, ਸਰਦਾਰ Sukhbir Singh Badal ਦੀ ਉਡੀਕ ਕਰ ਰਹੇ ਆ। ਸਵੇਰੇ ਹਾਲਾਂਕਿ ਟਾਈਮ ਇੱਥੇ ਆਉਣ ਦਾ ਤਕਰੀਬਨ 2:30 ਵਜੇ ਦਾ, ਲੋਕ 11 ਵਜੇ ਦੇ ਮੈਂ ਲੰਘ ਕੇ ਆਇਆ, ਆਪਦੇ ਦਰਵਾਜ਼ਿਆਂ 'ਚ ਬੈਠੇ ਕਿ ਅਸੀਂ ਸੁਖਬੀਰ ਜੀ ਨੂੰ ਮਿਲਣਾ।
ਕੀ ਲੱਗਦਾ ਹੁਣ ਜਿਹੜਾ ਹੁਣ ਰਾਊਂਡ ਹੋ ਰਿਹਾ ਇਸ ਵਕਤ, ਪੂਰੇ ਪੰਜਾਬ ਦੀ ਯਾਤਰਾ ਇਸ ਵਕਤ ਕੱਢੀ ਜਾ ਰਹੀ ਹੈ, ਤਾਂ ਵਿਰੋਧੀ ਧਿਰ ਨੇ ਤਾਂ ਦੂਜੇ ਪਾਰਟੀਆਂ ਵਾਲਿਆਂ ਨੇ ਉਮੀਦਵਾਰ ਐਲਾਨਣੇ ਸ਼ੁਰੂ ਕਰ ਦਿੱਤੇ ਨੇ, ਤਾਂ ਕੀ ਲੱਗਦਾ ਲੋਕ ਪੁੱਛ ਰਹੇ ਹੁਣ ਕਿ ਤੁਸੀਂ ਕਦੋਂ ਉਤਾਰ ਰਹੇ ਹੋ?
ਪਹਿਲੀ ਗੱਲ ਹਜੇ ਸਾਡੀ ਤਾਂ ਗੱਲ ਉਮੀਦਵਾਰ ਦੀ, ਚਲੋ ਪਾਰਟੀ ਦੀ ਇੱਕ ਪ੍ਰਕਿਰਿਆ ਹੁੰਦੀ ਆ, ਐਲਾਨ ਹੋ ਜਾਊਗਾ। ਜਿਹੜਾ ਉਮੀਦਵਾਰ ਅਜੇ ਤੱਕ ਮੈਦਾਨ 'ਚ ਆਇਆ ਆਮ ਆਦਮੀ ਪਾਰਟੀ ਵੱਲੋਂ, ਇਹ ਮੇਰੇ ਲਫ਼ਜ਼ ਨਹੀਂ, ਮੈਂ ਲੋਕਾਂ ਦੇ ਲਫ਼ਜ਼ ਹੀ ਕਹਿੰਦਾ, ਕਹਿੰਦੇ ਪਹਿਲਾਂ ਇੱਕ ਭੰਡ ਨੂੰ ਪੰਜਾਬ ਫੜਾਇਆ ਸੀ, ਬੇੜਾ ਗਰਕ ਕਰਤਾ, ਹੁਣ ਕੀ ਦਿੱਲੀ ਦੀ ਲੋਕ ਸਭਾ ਦੇ ਵਿੱਚ ਵੀ ਅਸੀਂ ਆਪਦੀ ਆਵਾਜ਼ ਇੱਕ ਭੰਡ ਨੂੰ ਫੜਾਈਏ? ਇਹ ਮੇਰੇ ਲਫ਼ਜ਼ ਨਹੀਂ, ਚਲੋ ਅਗਲੇ ਦਾ ਉਹ ਕੀ ਕਹਿੰਦੇ ਆਪਾਂ ਕਿੱਤਾ ਹੈ, ਉਹਦਾ ਪ੍ਰੋਫੈਸ਼ਨ ਹੈ, ਜੋ ਮਰਜ਼ੀ ਕਰੇ, ਪਰ ਉਹ ਪ੍ਰੋਫੈਸ਼ਨ ਦਾ ਉਹ ਪ੍ਰੋਫੈਸ਼ਨ ਤੱਕ ਰੱਖੇ। ਜੇ ਉਹ ਸੋਚਣ ਕਿ ਉਸ ਕਰਕੇ ਇੱਕ ਬਾਹਰੋਂ ਉਮੀਦਵਾਰ ਲਿਆ ਕੇ ਸੰਗਰੂਰ ਤੋਂ, ਜਿਹਨੂੰ ਅੱਜ ਤੱਕ ਫਰੀਦਕੋਟ ਦੇ ਕਿਸੇ ਉਹਨੂੰ ਪਿੰਡਾਂ ਦਾ ਪੁੱਛ ਲਓ, ਪਿੰਡਾਂ ਦਾ ਤਾਂ ਛੱਡੋ ਹਲਕਿਆਂ ਦਾ ਪੁੱਛ ਲਓ, ਫਰੀਦਕੋਟ 'ਚ ਕਿਹੜੇ ਹਲਕੇ ਹੈ, ਤੁਸੀਂ ਕਿਵੇਂ ਆਸ ਕਰਦੇ ਹੋ? ਮੈਨੂੰ ਤਾਂ ਕੱਲ੍ਹ ਅੱਜ ਇੱਕ ਮੁੰਡਾ ਨੌਜਵਾਨ ਕਹਿ ਰਿਹਾ ਸੀ ਜੀ, ਇੱਕ ਫਿਲਮ ਬਣੀ ਸੀ ਘਰ ਵਾਲੀ ਤੇ ਬਾਹਰ ਵਾਲੀ, ਅਨਿਲ ਕਪੂਰ, ਰਵੀਨਾ ਟੰਡਨ ਤੇ ਇੱਕ ਜਿਹੜੀ ਹੋਰ ਸੀਗੀ ਐਕਟਰੈਸ, ਉਹ ਬਾਹਰ ਵਾਲੀ ਬਣੀ ਸੀ। ਉਹ ਬਾਹਰ ਵਾਲੀ ਸੀ ਜਿਹੜੀ ਉਹ ਥੋੜ੍ਹੀ ਬਣ ਠਣ ਕੇ ਭਰਮਾ ਕੇ ਗੱਲਾਂ 'ਚ ਸੋਹਣੀਆਂ ਨਖਰਾ ਨੁਖਰਾ ਕਰਕੇ ਲੋਕ ਗੱਲਾਂ 'ਚ ਭਰਮਾ ਕੇ ਤੇ ਅਨਿਲ ਕਪੂਰ ਨੂੰ ਆਪਦੇ ਵੱਲ ਕਰ ਲਿਆ ਤੇ ਮੁੜ ਕੇ ਧੋਖਾ ਹੋਇਆ ਹੋਇਆ ਉਹਦੇ ਨਾਲ। ਘਰ ਵਾਲੀ ਵਿਚਾਰੀ ਸੇਵਾ ਕਰਦੀ ਰਹਿ ਗਈ, ਉਹਦਾ ਘਰ ਸਾਂਭਦੀ ਰਹਿ ਗਈ, ਤੇ ਪਰ ਅਖੀਰ 'ਚ ਜਦੋਂ ਬਾਹਰ ਵਾਲੀ ਤੋਂ ਛਿੱਤਰ ਖਾਧੇ ਤੇ ਮੁੜ ਕੇ ਫਿਰ ਘਰ ਵਾਲੀ ਕੋਲੇ ਆਏ। ਸਾਡਾ ਤਾਂ ਉਹ ਹਾਲ ਹੋ ਚੁੱਕਿਆ ਅੱਜ ਪੰਜਾਬ ਵਾਲਿਆਂ ਦਾ। ਸੋ ਲੋਕ ਬਾਹਰਲੇ ਉਮੀਦਵਾਰ ਨੂੰ ਰਿਜੈਕਟ ਕਰਨਗੇ।
ਤਾਂ thank you very much. ਤਾਂ ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਇਹਨਾਂ ਦੇ ਨਾਲ ਇਸ ਵਕਤ ਮੌਜੂਦ ਨਜ਼ਰ ਆ ਰਹੇ ਨੇ। ਵੱਡੀ ਸੰਖਿਆ ਵਿੱਚ ਟਰੈਕਟਰ ਜਿਹੜੇ ਨੇ ਇਸ ਵਕਤ ਸੜਕਾਂ ਦੇ ਉੱਤੇ ਨੇ ਅਤੇ Sukhbir Singh Badal ਦਾ ਜਿਹੜਾ ਹੈਗਾ ਇਸ ਵਕਤ ਇੱਥੇ ਸਵਾਗਤ ਕੀਤਾ ਜਾਣਾ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਇੱਥੇ ਪੱਬਾਂ ਭਾਰ ਹੁੰਦੇ ਦਿਖਾਈ ਦੇ ਰਹੇ ਨੇ। ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਅੱਜ ਫਰੀਦਕੋਟ ਵਿੱਚ Sukhbir Singh Badal ਦੀ ਐਂਟਰੀ ਹੋ ਰਹੀ ਹੈ। ਉਹਨਾਂ ਦਾ ਜਿਹੜਾ ਮਾਰਚ ਹੈਗਾ, ਇੱਕ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਹੈ, ਉਹ ਅੱਜ ਫਰੀਦਕੋਟ ਵਿੱਚ ਪਹੁੰਚੇਗੀ ਤੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕਰਦੇ ਹੋਏ ਸਮਾਪਤੀ ਵੱਲ ਨੂੰ ਵਧੇਗੀ। ਤਾਂ ਇਸ ਵਕਤ ਗੱਲ ਕੀਤੀ ਜਾਵੇ ਤਾਂ ਲੋਕ ਜਿਹੜੇ ਨੇ ਇਸ ਵਕਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਅਤੇ Sukhbir Singh Badal ਕੁਝ ਹੀ ਦੇਰ ਬਾਅਦ ਇੱਥੇ ਪਹੁੰਚਣਗੇ ਅਤੇ ਲੋਕਾਂ ਦੇ ਨਾਲ ਮਿਲਣਗੇ, ਲੋਕਾਂ ਨਾਲ ਗੱਲਬਾਤ ਕਰਨਗੇ ਅਤੇ ਜਿਹੜੀ ਉਹਨਾਂ ਦੀ ਯਾਤਰਾ ਹੈਗੀ ਹੈ ਉਸ ਦਾ ਮਕਸਦ ਜਿਹੜਾ ਹੈਗਾ ਉਹ ਵੀ ਇੱਥੇ ਦੱਸਿਆ ਜਾਵੇਗਾ। ਫਰੀਦਕੋਟ ਗੋਲੇਵਾਲਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।